ਅਸੀਂ ਪਹੁੰਚੇ ਹਾਂ ਜਿਹੜਾ ਕਿ ਪਿੰਡ ਸ਼ੇਰੇਵਾਲੇ ਦੇ ਨਾਲ ਲੋਕਾਂ ਦੇ ਨਾਲ ਆਪਾਂ ਗੱਲਬਾਤ ਕਰਾਂਗੇ।
ਰਣਜੀਤ ਸਿੰਘ ਜੀ।
ਰਣਜੀਤ ਸਿੰਘ ਜੀ, ਇੱਥੇ ਪਾਣੀ ਕਾਫੀ ਜਿਹੜਾ ਕਿ ਝੋਨੇ ਡੁੱਬੇ ਹੋਏ ਨੇ ਤੇ ਸਰਕਾਰ ਵੱਲੋਂ ਕੋਈ ਸਹਾਇਤਾ ਆਈ ਤੁਹਾਨੂੰ?
ਸਰਕਾਰ ਸਹਾਇਤਾ ਕੀਤੀ ਜਾਂਦੀ ਜੀ।
ਅੱਛਾ, ਕੀ ਸਰਕਾਰ ਦੇ ਗਈ?
ਹਾਂ।
ਕੌਣ ਆਇਆ? ਨੁਮਾਇੰਦੇ ਦਾ ਨਾਮ ਦੱਸੋ ਜੀ।
ਲਾਡੀ ਢੋਸ ਆਇਆ ਜੀ।
ਢੋਲ ਸਾਹਿਬ ਆਏ ਸੀਗੇ?
ਹਾਂ, ਆਏ ਸੀ।
ਕੀ ਦੇ ਕੇ ਗਏ ਆ?
400 ਦਿੱਤਾ ਨੇ, ਦਾਣਾ ਨੂੰ ਦਿੱਤਾ ਨੇ।
ਅੱਛਾ ਜੀ।
ਹਾਂ, ਮਾਰਿਆ ਨੇ ਗੇੜਾ ਕੱਲ੍ਹ ਇੱਥੇ ਆਏ ਵੀ ਅਸੀਂ।
ਅੱਛਾ, ਤੇ ਹੋਰ ਇਸ ਤੋਂ ਇਲਾਵਾ?
ਦਾਣਾ ਜਾਂਦੇ ਹੋਰ ਕਰਾਂਗੇ।
ਨਹੀਂ, ਢੋਲ ਸਾਹਿਬ ਆਏ ਆ, ਵਧੀਆ ਗੱਲ ਆ। ਇਸ ਤੋਂ ਹੋਰ ਵੀ ਲੋਕ ਆਏ ਆ ਇੱਥੇ?
ਹਾਂ। ਲੋਕ ਹੋਰ ਤਾਂ ਨਹੀਂ ਆਏ, ਅੱਜ ਹੀ ਬੰਦੇ ਆਏ ਨੇ।
ਅੱਛਾ, ਤੇ ਜੇ
ਹਾਂ।
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ।
ਕੀ ਨਾਮ ਆ ਜੀ ਆਪਣਾ?
ਕਰਮਜੀਤ ਸਿੰਘ ਜੀ। ਆਪਾਂ ਧਰਮਕੋਟ ਤੋਂ ਮੈਂਬਰ ਪਾਰਲੀਮੈਂਟ ਭਾਈ ਸਰਬਜੀਤ ਸਿੰਘ ਖ਼ਾਲਸਾ ਦੇ ਹਲਕਾ ਇੰਚਾਰਜ ਵਜੋਂ ਡਿਊਟੀ ਨਿਭਾ ਰਹੇ ਹਾਂ ਤੇ ਇਸ ਪਿੰਡ ਦੀਆਂ ਸਾਨੂੰ ਭਾਈ ਸਾਹਿਬ ਨੇ ਦੱਸਿਆ ਵੀ ਇੱਥੇ ਮੁਸ਼ਕਲਾਂ ਆ ਰਹੀਆਂ ਨੇ, ਇੱਥੇ ਵੀ ਪਾਣੀ ਹੈ, ਜਾ ਕੇ ਤੁਸੀਂ ਉੱਥੇ ਫੇਰਾ ਮਾਰ ਕੇ ਵੇਖੋ ਵੀ ਉੱਥੇ ਮੁਸ਼ਕਲਾਂ ਕੀ ਨੇ ਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੋ ਤੇ ਉਹਨਾਂ ਦਾ ਆਪਾਂ ਹੱਲ ਕਰਾਂਗੇ ਜੀ।
ਇਹ ਕਿ ਫਿਰ ਤੁਹਾਨੂੰ ਦੱਸੀਆਂ ਮੁਸ਼ਕਲਾਂ ਕੀ ਕੀ ਆ ਰਹੀਆਂ ਨੇ ਪਿੰਡ ਵਾਸੀਆਂ ਨੇ?
ਮੁਸ਼ਕਲਾਂ ਦੱਸੀਆਂ ਜੀ ਇਹਨਾਂ, ਪਾਣੀ ਇੱਕ ਵਾਰੀ ਇਹਨਾਂ ਨੇ ਦੱਸਿਆ ਵੀ ਪੂਰਾ ਚੜ੍ਹ ਕੇ ਇੱਕ ਵਾਰੀ ਉੱਤਰ ਗਿਆ ਹੈ, ਇਹ ਫਿਰ ਥੋੜ੍ਹਾ ਥੋੜ੍ਹਾ ਅੱਜ ਪਾਣੀ ਵਧਿਆ ਹੈ ਤੇ ਇਹਨਾਂ ਦੀਆਂ ਮੁਸ਼ਕਲਾਂ ਆਪਾਂ ਸੁਣਾਂਗੇ, ਹਰ ਇੱਕ ਮੁਸ਼ਕਲ ਇਹਨਾਂ ਦੀ ਹੱਲ ਹੋਏਗੀ ਜੀ।
ਹਾਂਜੀ। ਇਹਨਾਂ ਨੇ ਮੁੱਖ ਮੰਗ ਰੱਖੀ ਹੈ ਕਿ ਸਾਡੀ ਮੁੱਖ ਮੰਗ ਕਿਹੜੀ ਆ?
ਨਹੀਂ ਜੀ, ਹਜੇ ਇਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ। ਤੁਸੀਂ ਇਹਨਾਂ ਦੀਆਂ ਮੁਸ਼ਕਲਾਂ ਸੁਣ ਸਕਦੇ ਹੋ, ਜਿਹੜੀਆਂ ਵੀ ਮੁਸ਼ਕਲਾਂ ਹੋਈਆਂ ਉਹਨਾਂ ਦੀਆਂ ਆਪਾਂ ਹੱਲ ਕਰਾਂਗੇ, ਹਰ ਇੱਕ ਮੁਸ਼ਕਲ ਹੱਲ ਕਰਾਂਗੇ।
ਪਾਰਟੀਆਂ ਬਹੁਤ ਆਈਆਂ ਵਾ ਪਰ ਕਿਸੇ ਨੇ ਠੋਸ ਕਦਮ ਨਹੀਂ ਚੱਕਿਆ ਜਿਸ ਤਰ੍ਹਾਂ ਨਾਲ ਵੀ ਅਸੀਂ ਮੁਆਵਜ਼ਾ ਦੇਵਾਂਗੇ, 50,000 ਦੇਵਾਂਗੇ, 10,000 ਜਾਂ 20,000 ਰੁਪਇਆ ਕਿਸੇ।
ਮੌਕੇ ਦੀ ਸਰਕਾਰ ਹੈ, ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਉਹਨਾਂ ਨੂੰ ਇਹ ਮੁਆਵਜ਼ਾ ਪਟਵਾਰੀ ਨੂੰ ਸੱਦ ਕੇ ਹਰ ਇੱਕ ਗਿਰਦਾਵਰੀ ਕਰਵਾ ਕੇ ਉਹਨਾਂ ਨੂੰ ਇਹ ਪੂਰਨ ਤੌਰ 'ਤੇ ਮੁਆਵਜ਼ਾ ਇਹਨਾਂ ਨੂੰ ਮਿਲਣਾ ਚਾਹੀਦਾ ਹਰ ਇੱਕ ਦਾ, ਜਿਹਦਾ ਜਿੰਨਾ ਜਿੰਨਾ ਵੀ ਕੋਈ ਨੁਕਸਾਨ ਹੋਇਆ, ਵੱਧ ਤੋਂ ਵੱਧ ਕਿਸੇ ਦਾ ਕੋਈ ਘਰ, ਕਿਸੇ ਮਾਲ ਡੰਗਰ ਦਾ, ਕਿਸੇ ਫਸਲਵਾੜੀ ਦਾ, ਕਿਉਂਕਿ ਅੱਜ ਜਿਹੜੀ ਕਿਸਾਨੀ ਹੈ ਉਹ ਪਹਿਲਾਂ ਹੀ ਬੜੀ ਥੱਲੇ ਆ, ਬਹੁਤ ਜ਼ਿਆਦਾ ਕਿਸਾਨੀ ਦਾ ਜਿਹੜਾ ਬੁਰਾ ਹਾਲ ਏ ਤੇ ਕੁਛ ਇਹ ਜਿਹੜੀ ਕੁਦਰਤ ਵੱਲੋਂ ਆਫਤ ਆਈ, ਇਹਨਾਂ ਦੀ ਮਾਰ ਇਹ ਕਿਸਾਨ ਝੱਲ ਰਿਹਾ ਏ ਤੇ ਇਹਨਾਂ ਦੀ ਜਿਹੜੀ ਆਪਾਂ ਸੁਣਨੀ ਹੈ ਸਰਕਾਰ ਨਹੀਂ ਸੁਣਨੀ ਹੈ ਜੀ।
ਹੂੰ
ਸਰਕਾਰ ਨੇ ਹੀ ਇਹਦਾ ਮਸਲਾ ਹੱਲ ਕਰਨਾ ਹੈ, ਕਿਉਂਕਿ MP fund ਜਿਹੜਾ ਉਹ ਤੁਹਾਨੂੰ ਪਤਾ ਹੀ ਹੈ ਕਿ 5 ਕਰੋੜ ਰੁਪਈਆ ਹੁੰਦਾ, ਤਕਰੀਬਨ ਹੀ 70-80% ਉਹ ਗ੍ਰਾਂਟ ਵੰਡੀ ਚੁੱਕੀ ਤੇ ਇਹਦਾ ਸਰਕਾਰ ਕੋਲ ਬਹੁਤ ਜ਼ਿਆਦਾ ਪੈਸਾ ਹੁੰਦਾ ਹੈ।
ਹਾਂਜੀ।
ਇਹ ਹਰ ਇੱਕ ਇਹਦਾ ਮਸਲਾ ਹੱਲ ਜ਼ਰੂਰੀ ਕਰਨਾ ਚਾਹੀਦਾ। ਇਹ ਅਸੀਂ ਸਰਕਾਰ ਨੂੰ ਬੇਨਤੀ ਕਰਦੇ ਹਾਂ ਆਪਣੇ ਵੱਲੋਂ, ਆਪਣੀ ਮੈਂਬਰ ਪਾਰਲੀਮੈਂਟ ਦੀ ਇਹ ਟੀਮ ਵੱਲੋਂ ਅਸੀਂ ਬੇਨਤੀ ਕਰਦੇ ਹਾਂ ਕਿ ਵੱਧ ਤੋਂ ਵੱਧ ਜਿਹੜੇ ਇੱਥੇ ਦੇ MLA ਆ ਉਹ ਆਣ ਕੇ ਇਹਨਾਂ ਦੀਆਂ ਸਾਰੀਆਂ ਦਿੱਕਤਾਂ ਜਿਹੜੀਆਂ ਪਰੇਸ਼ਾਨੀਆਂ ਉਹਨਾਂ ਨੂੰ ਸੁਣਨਾ ਚਾਹੀਦਾ ਜੀ।
Congress party, Akali Dal party, Aam Aadmi party ਅਖਬਾਰਾਂ ਦੇ ਵਿੱਚ ਬਹੁਤ ਕੁਝ ਕਰ ਰਹੀ ਹੈ। ਅਖਬਾਰਾਂ ਦੀਆਂ ਸੁਰਖੀਆਂ ਬਣੀਆਂ ਹੋਈ ਹੈ ਕਿ ਧਰਮਕੋਟ ਦੇ ਵਿੱਚ ਲੋਕਾਂ ਨੂੰ ਮੁਸ਼ਕਲਾਂ ਨਹੀਂ ਆਈਆਂ, ਅਸੀਂ ਐਂ ਕਰਤਾ, ਉਹ ਕੀਤਾ। ਬਿਲਕੁਲ ਪਹਿਲੇ ਪੇਜ ਤੇ ਖਬਰਾਂ ਛਾਪ ਰਹੀਆਂ ਨੇ, ਪਰ ਗਰਾਊਂਡ ਰਿਪੋਰਟ ਤੋਂ ਅਸੀਂ ਪਿੰਡਾਂ ਦੇ ਵਿੱਚ ਜਾ ਰਹੇ ਹਾਂ ਤੇ ਇੱਕ ਇੱਕ ਵਾਰ ਹਰ ਕੋਈ ਲੀਡਰ ਗੇੜਾ ਮਾਰ ਕੇ ਉਸ ਤੋਂ ਗਾਇਬ ਹੋ ਗਿਆ, ਨਜ਼ਰ ਨਹੀਂ ਆਇਆ। ਕੀ ਕਹਿਣਾ ਚਾਹੁੰਦੇ ਹੋ?
ਇਹ ਜੀ ਜਿਹੜੀਆਂ ਪਿਛਲੀਆਂ ਪਾਰਟੀਆਂ ਇਸ ਤਰ੍ਹਾਂ ਹੀ ਆਉਂਦੇ ਆ, ਚਲੇ ਜਾਂਦੇ ਆ, ਉਹਨਾਂ ਨੂੰ ਸਿਰਫ ਇੱਕ ਉਹ ਵੋਟਾਂ ਦਾ ਮੁੱਦਾ ਹੁੰਦਾ ਜੀ ਵੀ ਅਸੀਂ ਵੋਟਾਂ ਇੱਥੋਂ ਪ੍ਰਾਪਤ ਕਰਨੀਆਂ ਨੇ। ਉਹ ਗਾਉਂਦੇ ਆ ਗੇੜਾ ਮਾਰ ਕੇ, ਲੋਕਾਂ ਦਾ ਇਕੱਠ ਵਿਖਾ ਕੇ ਵੀ ਅਸੀਂ ਇੱਥੇ ਆਹ ਕਰਾਂਗੇ, ਇੱਥੇ ਆਹ ਕਰਾਂਗੇ, ਪਰ ਪ੍ਰੈਕਟੀਕਲ ਜਿਹੜਾ ਚੀਜ਼ ਹੈ, ਪ੍ਰੈਕਟੀਕਲ ਚੀਜ਼ ਜਿਹੜੀ ਉਹ ਜ਼ਰੂਰੀ ਹੋਣੀ ਚਾਹੀਦੀ। ਹਰ ਇੱਕ ਚਾਹੇ ਕੋਈ ਵੀ ਏ, ਕੋਈ MP ਏ ਜਾਂ ਕੋਈ MLA ਆ ਜਾਂ ਕੋਈ ਹੋਰ ਵਿਰੋਧੀ ਧਿਰ ਦਾ ਨੇਤਾ ਹੈ ਜਾਂ ਕੋਈ, ਉਹਨੂੰ ਪ੍ਰੈਕਟੀਕਲ ਜ਼ਰੂਰੀ ਹੈ ਜੀ। ਹਰ ਇੱਕ ਥਾਂ 'ਤੇ ਪ੍ਰੈਕਟੀਕਲ ਹੋਵੇ, ਜੇ ਵੀ ਇਹਨਾਂ ਦੀਆਂ ਮੁਸ਼ਕਲਾਂ ਉਹ ਹੱਲ ਹੋਣ। ਕਿਸਾਨੀ ਜਿਹੜੀ ਉਹ ਪਹਿਲਾਂ ਹੀ ਅਸੀਂ ਕਹਿ ਚੁੱਕੇ ਹਾਂ ਬੜੀ ਥੱਲੇ ਜਾ ਚੁੱਕੀ ਏ, ਦੱਬੇ ਪਏ ਨੇ, ਕਿੰਨਾ ਕਿੰਨਾ ਕਰਜ਼ਾ ਹੈ, ਉਹਨੂੰ ਉਹ ਮਾਵਾਂ ਵਾਂਗੂ ਪੁੱਤਾਂ ਵਾਂਗੂ ਇਹ ਫਸਲ ਪਾਲਦਾ ਵੀ ਇਹ ਸਾਡੇ ਜਿਹੜੇ ਆ ਖਰਚੇ ਆ, ਉਹ ਹਰ ਇੱਕ ਖਰਚਾ ਡਿਪੈਂਡ ਇਸ ਫਸਲ 'ਤੇ ਆ ਜੀ ਕਿਸਾਨ ਦਾ। ਕਿਸਾਨ ਦਾ ਹੋਰ ਕੋਈ ਚਾਰਾ ਨਹੀਂ ਗਾ। ਮਾਲ ਡੰਗਰ ਤੁਹਾਨੂੰ ਪਤਾ ਹੈ, ਮਾਲ ਡੰਗਰ ਵੀ 4-4 5-5 ਦਿਨਾਂ ਤੋਂ ਭੁੱਖਾ ਬੱਝਾ ਹੈ। ਅਤੇ ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਹੈ ਜਿਹੜੀਆਂ ਇਹ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪਾਂ ਇਹਨਾਂ ਨੂੰ ਹੱਲ ਕਰੀਏ, ਪਾਰਟੀਬਾਜ਼ੀ ਤੋਂ ਉੱਪਰ।
ਲਾਸਟ ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਉਹੀ ਕਹਿਣਾ ਚਾਹੁੰਦੇ ਵੀ ਇਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਸੁਣੀਆਂ ਜਾਣ ਅਤੇ ਉਹ ਪ੍ਰੋਪਰ ਤੌਰ 'ਤੇ ਹੱਲ ਕੀਤੀਆਂ ਜਾਣ। ਇਹ ਤੁਹਾਡੇ ਨਾਲ ਇਹ ਪਿੰਡ ਦੇ ਸਿੰਘ ਸੱਜਣ, ਇਹਨਾਂ ਦੀਆਂ ਮੁਸ਼ਕਲਾਂ ਤੁਸੀਂ ਸੁਣ ਸਕਦੇ ਵੀ ਕੀ ਕੀ ਮੁਸ਼ਕਲਾਂ ਨੇ। ਉਹ ਅਸੀਂ ਵੀ MP ਸਾਹਿਬ ਤੱਕ ਅਤੇ ਹੋਰ ਵੀ ਅਸੀਂ ਪਾਰਟੀ ਜਿਹੜੇ ਮਤਲਬ ਆਮ ਆਦਮੀ ਪਾਰਟੀ ਦੇ ਨੁਮਾਇੰਦੇ ਨੇ ਉਹਨਾਂ ਨੂੰ ਵੀ ਅਸੀਂ ਆਖਾਂਗੇ ਵੀ ਵੱਧ ਤੋਂ ਵੱਧ ਇਹਨਾਂ ਪਿੰਡਾਂ ਦੀ ਬਾਤ ਲਈ ਜਾਵੇ ਅਤੇ ਇਹਨਾਂ ਪਿੰਡਾਂ ਦੀਆਂ ਮੁਸ਼ਕਲਾਂ ਹੱਲ ਕੀਤੀਆਂ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜੋ ਪੰਜਾਬ ਦੇ ਹਾਲਾਤ ਨੇ ਉਹ ਹੜ੍ਹਾਂ ਕਰਕੇ ਬਦ ਤੋਂ ਬੱਤਰ ਹੋ ਗਏ ਨੇ, ਪਰ ਜਿਹੜੀਆਂ ਵੀ ਪਾਰਟੀਆਂ ਆਉਂਦੀਆਂ ਨੇ ਉਹ ਬੰਨ ਤੋਂ ਵੇਖ ਕੇ ਹੀ ਚਲੀਆਂ ਜਾਂਦੀਆਂ ਨੇ ਅਤੇ ਇਹ ਕਹਿੰਦੀਆਂ ਨੇ ਵੀ ਸ਼ੇਰੇ ਵਾਲੇ ਪਿੰਡ ਦਾ ਕੋਈ ਨੁਕਸਾਨ ਨਹੀਂ। ਉਹ ਬੱਗਿਆਂ ਦੀਆਂ ਫਸਲਾਂ ਵੇਖ ਕੇ ਹੀ ਕਹਿ ਜਾਂਦੀਆਂ ਨੇ ਵੀ ਸ਼ੇਰੇ ਵਾਲੇ ਪਿੰਡ ਦਾ ਕੋਈ ਨੁਕਸਾਨ ਨਹੀਂ। ਗਰਾਊਂਡ ਲੈਵਲ ਜਿਹੜਾ ਹੈ ਉਹ ਇੱਧਰ ਨੂੰ ਮਾੜਾ ਜਿਹਾ ਕੈਮਰਾ ਮਾਰ ਕੇ ਵਿਖਾਇਓ ਵੀ ਗਰਾਊਂਡ ਲੈਵਲ ਕੀ ਹੈ।
ਹਾਂ, ਬਿਲਕੁਲ ਬਿਲਕੁਲ, ਦੇਖੋ ਜੀ।
ਨਾ ਤਾਂ ਉਹ ਦਰਿਆ 'ਤੇ ਆਉਂਦੇ ਨੇ ਅਤੇ ਸਾਡੀਆਂ ਜਿਹੜੀਆਂ ਮੁਸ਼ਕਲਾਂ ਨੇ ਬਹੁਤ ਨੇ। ਸਾਡੇ ਪਸ਼ੂਆਂ ਦੇ ਚਾਰੇ ਦੀ ਮੁਸ਼ਕਲ ਹੈ, ਸਾਡੇ ਮਤਲਬ ਕਿ ਜਿਹੜੇ ਐਸੀ ਭਾਈਚਾਰੇ ਦੇ ਭਰਾ ਨੇ ਉਹਨਾਂ ਨੂੰ ਮਤਲਬ ਕਿ ਜੇ ਕਾਰੋਬਾਰ ਨੇ ਤਾਂ ਉਹ ਜ਼ਿਮੀਂਦਾਰ ਨਾਲ ਹੀ ਚੱਲਦੇ ਨੇ। ਜ਼ਿਮੀਂਦਾਰ ਦੇ ਸਾਰੇ ਕਾਰੋਬਾਰ ਠੱਪ ਹੋ ਗਏ, ਉਹਨਾਂ ਦੀ ਦਿਹਾੜੀ ਦਿਹੂੜੀ ਵੀ ਠੱਪ ਹੋ ਗਈ, ਉਹਨਾਂ ਨੂੰ ਖਾਣ ਵਾਸਤੇ ਵੀ ਕੁਝ ਜ਼ਰੂਰਤ ਹੈ, ਸਾਡੇ ਪਸ਼ੂਆਂ ਨੂੰ ਜ਼ਰੂਰਤ ਹੈ। ਸਾਡੀ ਇੱਕ ਮੁੱਖ ਮੰਗ ਹੈ ਵੀ ਸਾਨੂੰ ਆਹ ਜਿਹੜੀਆਂ ਸਾਡੀਆਂ ਫਸਲਾਂ ਨੇ ਇਹ ਪਾਣੀ ਦਾ ਇੰਨਾ ਰਚ ਜਾਣਾ ਹੈ ਕਿ ਸਾਡੀ ਜਿਹੜੀ ਆਉਣ ਵਾਲੀ ਫਸਲ ਹੈ ਉਹਦੇ ਬੀਜਣ ਵਾਸਤੇ ਸਾਨੂੰ ਡਾਈ ਦੀ ਮੁਸ਼ਕਲ ਹੈ, ਤੇਲ ਦੀ ਮੁਸ਼ਕਲ ਹੈ। ਕਈਆਂ ਪੈਲੀਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਰੇਤਾ ਪੈ ਜਾਂਦੀ ਹੈ ਅਤੇ ਉਹ ਰੇਤਾ ਜਿਹੜੀ ਚੁੱਕਣ ਵਾਸਤੇ ਉਹ ਸਰਕਾਰ ਨੂੰ ਪ੍ਰਬੰਧ ਕਰਨਾ ਚਾਹੀਦਾ ਹੈ, ਕਿਸਾਨਾਂ ਦੀ ਮਦਦ ਕਰਨੀ ਚਾਹੀਦੀ ਹੈ। ਅਤੇ ਜਿਹੜੇ ਅੱਜ ਸਾਡੇ ਹਾਲਾਤ ਨੇ ਇਹ ਬਹੁਤ ਮਾੜੇ ਨੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਤੁਹਾਡਾ ਜੀ?
ਪਿੱਪਲ ਸਿੰਘ ਨੰਬਰਦਾਰ ਜੀ, ਪਿੰਡ ਸ਼ੇਰੇਵਾਲਾ। ਹਾਂਜੀ, ਦਰਿਆ ਦੇ ਵਿੱਚ ਘੇਰੇ ਪਏ ਹਾਂ ਅਸੀਂ।
ਹਾਂਜੀ
ਸਾਡੀ ਇੱਕ ਬਹੁਤ ਵੱਡੀ ਸਮੱਸਿਆ ਤਾਂ ਇਹ ਆ ਜੀ ਵੀ ਸਭ ਤੋਂ ਵੱਡਾ ਸਾਨੂੰ ਦੁੱਖ ਜਿਹੜਾ ਦੂਜਿਆਂ ਸਾਰਿਆਂ ਪਿੰਡਾਂ ਨਾਲੋਂ ਵੱਖਰਾ ਹੈ ਵੀ ਸਾਡਾ ਪਿੰਡ ਅਲਾਟਮੈਂਟ ਦਾ ਹੈ।
ਹਾਂਜੀ। ਹੂੰ
ਸਾਡਾ ਸਾਰਿਆਂ ਤੋਂ ਜ਼ਿਆਦਾ ਨੁਕਸਾਨ ਹੁੰਦਾ, ਸਾਡੇ ਘਰ ਕਈ ਵਾਰਾਂ ਢਹਿ ਚੁੱਕੇ ਨੇ ਅਤੇ ਕਈ ਵਾਰ ਬਣਾਏ ਨੇ।
ਹੂੰ
ਹਾਂ, ਅਤੇ ਇੱਕ ਤਾਂ ਸਾਡੇ ਜਿਹੜੇ ਆਉਣ ਵਾਲੇ ਕਰਜ਼ੇ ਨੇ, ਸਰਕਾਰ ਨੂੰ ਇਸ ਛਮਾਹੀ ਦੇ ਕਰਜ਼ੇ ਸਾਡੇ ਉਹ ਪੋਸਟਪੋਨ ਕਰਨੇ ਪੈਣਗੇ, ਅਤੇ ਦੂਜਾ ਸਾਡੇ ਜਿੰਨੇ ਭਰਾ ਐਸੀ ਭਰਾ ਨੇ ਜਾਂ ਕਮਜ਼ੋਰ ਜ਼ਿਮੀਂਦਾਰ ਨੇ, ਉਹਨਾਂ ਨੂੰ ਜਿਹੜੀ ਜਿਹੜੀ ਚੀਜ਼ ਦੀ ਅੱਜ ਮੌਕੇ 'ਤੇ ਵਰਤਣ ਵਾਸਤੇ ਨਹੀਂ ਹੈਗਾ ਕੁਛ, ਕਿਉਂਕਿ ਅੱਜ 15 ਦਿਨ ਹੋਏ ਕਾਰੋਬਾਰ ਬੰਦ ਹੋਏ ਨੂੰ, ਜਿਹਨੇ ਕਰਕੇ ਖਾਣਾ ਉਹ ਕਿੱਥੋਂ ਲਿਆਊਗਾ?
ਹੂੰ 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 ਹੂੰ
ਤੇ ਉਹ ਸਰਕਾਰ ਹੀ ਜਾਂ ਜਿਹੜੀਆਂ ਸਮਾਜ ਸੇਵੀ ਸੇਵਾ ਸੰਗਤਾਂ ਨੇ ਉਹੀ ਪਹੁੰਚਾਉਣ ਤੇ ਤਾਂ ਹੀ ਗੱਲ ਬਣੇਗੀ।
ਹਾਂ ਤੁਸੀਂ
ਇਹ ਵੀਰ ਜੀ, ਮੈਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕਿ ਜਿਹੜੇ ਬਾਹਰ ਲੋਕ ਬੈਠੇ ਨੇ, ਉਹ ਇਹ ਸੋਚਦੇ ਨੇ ਕਿ ਇਹ ਜਿਹੜੇ ਪਿੰਡ ਵਿੱਚ ਦਰਿਆ ਦੇ ਬੈਠੇ ਨੇ ਨਾ, ਇਹਨਾਂ ਦਰਿਆ ਦੀ ਜ਼ਮੀਨ ਮੱਲੀ ਹੋਈ ਏ, ਬਲਕਿ ਦਰਿਆ ਨੇ ਸਾਡੀ ਜ਼ਮੀਨ ਮੱਲੀ ਹੋਈ ਏ।
ਹੂੰ ਹੂੰ ਹੂੰ
ਅਸੀਂ ਪਾਕਿਸਤਾਨ ਦੇ ਵਿੱਚੋਂ ਸਟੈਂਡਰਡ ਏਕੜ ਦੀ ਜ਼ਮੀਨ ਛੱਡ ਕੇ ਸਾਨੂੰ ਉੱਥੇ 4 ਕਿੱਲੇ ਜ਼ਮੀਨ ਦੇ ਬਦਲੇ 1 ਕਿੱਲਾ ਜ਼ਮੀਨ ਮਿਲੀ ਹੋਈ ਏ, ਤੇ ਦਰਿਆ ਨੇ ਸਾਡੀ ਜ਼ਮੀਨ ਦੇ ਵਿੱਚ ਦੀ ਵਹਾਅ ਕਰਕੇ ਕਈ ਘਰ ਇਹ ਜਿਹੇ ਨੇ ਜਿਨ੍ਹਾਂ ਦੀਆਂ ਜ਼ਮੀਨਾਂ 5-5 7-7 ਸਾਲ ਤੋਂ ਮਤਲਬ ਕਿ ਦਰਿਆ ਦੇ ਪਾਣੀ ਦੇ ਵਿੱਚ ਡਿੱਗੀਆਂ ਹੋਈਆਂ ਨੇ।
ਹੂੰ ਹੂੰ
ਦਰਿਆ ਦੀ ਇੱਕ ਮਰਲਾ ਜ਼ਮੀਨ ਨਹੀਂ।
ਇਹ ਤੁਹਾਡੀ ਆਪਣੀਆਂ ਜ਼ਮੀਨਾਂ?
ਇਹ ਸਾਡੀਆਂ ਆਪਣੀਆਂ ਜ਼ਮੀਨਾਂ ਨੇ।
ਸਰਕਾਰਾਂ ਨੇ ਪਿੱਛੇ ਪੱਕੀਆਂ ਵੀ ਕੀਤੀਆਂ ਸੀ ਸਾਰੀਆਂ।
ਉਹ ਕੁਛ ਇੱਥੇ ਨਹੀਂ, ਇਹ ਪਿੰਡ ਅਲਾਟਮੈਂਟ ਦੇ ਨੇ ਵੀਰੇ ਸਾਰੇ।
ਅੱਛਾ।
ਹਾਂ, ਤੇ ਅਸੀਂ ਇਹ ਕਹਿੰਦੇ ਹਾਂ ਸਰਕਾਰ ਨੂੰ ਭਈ ਜਿਸ ਤਰ੍ਹਾਂ ਨਹਿਰਾਂ ਵਾਸਤੇ ਜ਼ਮੀਨਾਂ ਅਕਵਾਇਰ ਕਰਦੇ ਨੇ, ਉਸ ਤਰ੍ਹਾਂ ਦਰਿਆ ਦੇ ਵਾਸਤੇ ਜ਼ਮੀਨ ਅਕਵਾਇਰ ਕਰਕੇ ਦਰਿਆ ਦਾ ਬੇਸ ਤਾਂ ਬਣਾਉਣ ਵੀ ਦਰਿਆ ਇੰਨੇ ਥਾਂ ਦੇ ਵਿੱਚ ਵਗਦਾ, ਪਰ ਦਰਿਆ ਦੀ 1 ਇੰਚ ਵੀ ਜ਼ਮੀਨ ਕਿਤੇ ਨਹੀਂ ਹੈਗੀ।
ਹੂੰ ਹੂੰ ਹੂੰ
ਇਹਨੇ ਸਾਰੇ ਲੋਕਾਂ ਦੀਆਂ ਜ਼ਮੀਨਾਂ ਮੱਲੀਆਂ ਹੋਈਆਂ ਨੇ।
ਹੂੰ।
ਤੇ ਇਹ ਅਸੀਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹੁੰਦੇ ਹਾਂ ਵੀ ਇਹ ਅਕਵਾਇਰ ਕਰਕੇ ਦਰਿਆ ਨੂੰ ਭਈ ਭਾਈ ਇਹਨੂੰ ਇੱਕ ਨਹਿਰੀ ਰੂਪ ਦਿੱਤਾ ਜਾਏ ਤਾਂ ਕਿ ਸਾਡੀਆਂ ਫਸਲਾਂ ਵੀ ਬਚ ਸਕਣ ਤੇ ਅਸੀਂ ਰੋਜ਼-ਰੋਜ਼ ਦੇ ਉਜਾੜੇ ਤੋਂ ਵੀ ਬਚ ਸਕੀਏ।